ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਪ੍ਰੈਸ 'ਚ ਮੈਨੂੰ ਕਿਉਂ ਆਉਣਾ ਪਿਆ ਮੀਡੀਆ ਦੇ ਸਾਹਮਣੇ, ਉਹ ਮੈਂ ਤੜਕੇ ਦੀ ਤਕਰੀਬਨ ਸਾਰੇ ਜਿਹੜੇ ਚੈਨਲ ਨੇ ਖਬਰਾਂ ਵਾਲੇ, ਉਹਨਾਂ ਤੇ ਇੱਕ ਆਹ ਖਬਰ ਜਿਹੜੀ ਸਵੇਰ ਦੀ ਚੱਲ ਰਹੀ ਹੈ। ਪਹਿਲਾਂ ਮੈਂ ਤੁਹਾਨੂੰ ਇਹ ਖਬਰ ਸੁਣਾ ਦਿੰਦਾ, ਫਿਰ ਆਪਣੀ ਗੱਲਬਾਤ ਅੱਗੇ ਸ਼ੁਰੂ ਕਰਾਂਗੇ।
ਉਹਦਾ ਨੈਸ਼ਨਲ ਹਾਈਵੇ ਬਣਾਉਣ ਵਾਲੇ ਠੇਕੇਦਾਰਾਂ ਨੂੰ ਜਾਨ ਤੋਂ ਉਹਦਾ ਨੈਸ਼ਨਲ ਹਾਈਵੇ ਬਣਾਉਣ ਵਾਲੇ ਠੇਕੇਦਾਰਾਂ ਨੂੰ ਜਾਨ ਤੋਂ ਖਤਰਾ ਹੈ। ਜੰਮੂ ਦਿੱਲੀ ਕਟੜਾ ਨੈਸ਼ਨਲ ਹਾਈਵੇ ਦਾ ਮਾਮਲਾ ਸਾਹਮਣੇ ਆਇਆ ਹੈ। National Highway Authority of India ਦੇ ਇੰਜੀਨੀਅਰਾਂ ਨੂੰ ਸ਼ਰੇਆਮ ਡਾਕੂਆਂ ਵੱਲੋਂ ਜਿੰਦਾ ਸਾੜਨ ਦੀ ਧਮਕੀ ਦਿੱਤੀ ਜਾ ਰਹੀ ਹੈ। ਲੱਖਾ ਸਿਧਾਣਾ ਤੇ ਪਿੰਡ ਦੇ ਲੋਕਾਂ ਨੇ ਜ਼ਿੰਦਾ ਸਾੜਨ ਦੀ ਧਮਕੀ ਦਿੱਤੀ, ਅਜਿਹੇ ਇਲਜ਼ਾਮ ਲੱਗੇ। ਉਹਨਾਂ ਦੇ ਰੀਜਨਲ ਆਫਿਸ ਨੇ ਪੰਜਾਬ ਦੇ ਮੁੱਖ ਸਕੱਤਰ ਨੂੰ ਸ਼ਿਕਾਇਤ ਦਰਜ ਕਰਵਾਈ ਹੈ। ਡੀਜੀਪੀ ਪੰਜਾਬ ਨੂੰ ਨਿਰਦੇਸ਼ ਜਾਰੀ ਕੀਤੇ ਗਏ ਨੇ ਕਿ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਵੇ। ਜਿੰਦਾ ਸਾੜਨ ਦੀ ਧਮਕੀ ਜਿਹੜੀ ਦਿੱਤੀ ਗਈ ਹੈ, ਭੂ ਮਾਫੀਆ ਤੇ ਉਹ ਆਪਣੇ ਪਿੰਡ ਦੇ ਲੋਕਾਂ ਨੇ ਕਰਮਚਾਰੀ ਨੂੰ ਕੁੱਟਿਆ, ਅਜਿਹੇ ਇਲਜ਼ਾਮ ਲਾਏ ਗਏ ਨੇ। ਡੀਜੀਪੀ ਨੂੰ ਲੈਟਰ ਲਿਖੀ ਗਈ ਹੈ, ਤਤਕਾਲ ਐਫ I R ਦੇ ਹੁਕਮ ਦੇ ਦਿੱਤੇ ਗਏ ਨੇ। ਪੰਜਾਬ ਦੇ ਵਿੱਚ ਨੈਸ਼ਨਲ ਹਾਈਵੇ ਅਥਾਰਟੀ ਦੇ ਠੇਕੇਦਾਰਾਂ ਨੂੰ ਜਾਨ ਤੋਂ ਮਾਰਨ ਦੀ ਧਮਕੀ ਮਿਲੀ ਹੈ। ਧਮਕੀ ਅੰਮ੍ਰਿਤਸਰ ਤੋਂ ਕਟੜਾ ਐਕਸਪ੍ਰੈਸ।
ਇਹ ਜਿਹੜੀ ਖਬਰ ਤੜਕੇ ਦੀ ਸਾਰੇ ਚੈਨਲਾਂ ਤੇ ਚੱਲ ਰਹੀ ਹੈ ਕਿ ਲੱਖਾ ਸਿੰਘ ਸਿਧਾਣਾ ਵੱਲੋਂ ਜਿਹੜੇ ਠੇਕੇਦਾਰ ਨੇ, ਜਿਹੜੀਆਂ ਸੜਕਾਂ ਹਾਈਵੇ ਬਣ ਬਣ ਰਹੇ ਪੰਜਾਬ 'ਚ, ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ, ਉਹਨਾਂ ਨੂੰ ਅੱਗ ਲਾ ਕੇ ਸਾੜਨ ਦੀ ਧਮਕੀ। ਤੇ ਉਹਨਾਂ ਨੇ ਕੋਈ ਚਿੱਠੀ ਲਿਖੀ ਹੈ ਜਿਹੜੇ ਪੰਜਾਬ ਦੇ ਗ੍ਰਹਿ ਵਿਭਾਗ ਨੂੰ, ਉਹਨਾਂ ਨੇ ਨਿਰਦੇਸ਼ ਜਾਰੀ ਕੀਤੇ ਨੇ ਡੀਜੀਪੀ ਨੂੰ ਕਿ ਇਹਦੇ ਤੇ ਤੁਰੰਤ ਜਿਹੜੀ ਉਹ ਕਾਰਵਾਈ ਕੀਤੀ ਜਾਵੇ। ਮੈਨੂੰ ਇਹ ਖਬਰਾਂ ਤੋਂ ਪਤਾ ਲੱਗਦਾ ਵੀ ਲੱਖਾ ਕਿਸੇ ਨੂੰ ਸਾੜਨ ਗਿਆ, ਕਿਸੇ ਨੂੰ ਮਾਰਨ ਗਿਆ, ਕਿਸੇ ਨੂੰ ਧਮਕੀ ਦੇਣ ਗਿਆ। ਸਰਕਾਰ ਖੇਡ ਕੀ ਖੇਡ ਰਹੀ ਹੈ? ਜਿਵੇਂ ਲੱਖੇ ਦੇ ਉੱਤੇ ਇੱਕ ਪਰਚਾ ਦਿੱਤਾ ਗਿਆ ਅੱਜ ਤੋਂ ਦੋ ਸਾਲ ਪਹਿਲਾਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹਰੀਕੇ ਪੱਤਨ ਥਾਣੇ ਕਿ ਲੱਖਾ ਚਿੱਟਾ ਵੇਚਦਾ, ਲੱਖੇ ਦੇ ਸਬੰਧ ਪਾਕਿਸਤਾਨ ਦੀਆਂ ਏਜੰਸੀਆਂ ਨਾਲ ਆ, ਲੱਖੇ ਦੇ ਸਬੰਧ ਕਿਸੇ ਕੋਈ ਕੈਨੇਡਾ ਬੈਠੇ ਕਿਸੇ ਗੈਂਗਸਟਰ ਨਾਲ ਆ, ਤੇ ਲੱਖਾ ਉੱਥੋਂ ਚਿੱਟਾ ਵੀ ਵੇਚਦਾ ਤੇ ਲੱਖਾ ਜਿਹੜਾ ਹਥਿਆਰਾਂ ਦੀ ਤਸਕਰੀ ਵੀ ਕਰਦਾ। ਇਹ ਪਰਚਾ ਲੱਖੇ ਤੇ ਹੁੰਦਾ ਤੇ ਲੱਖੇ ਨੂੰ ਘੱਟੋ ਘੱਟ ਵੀਹ ਦਿਨਾਂ ਬਾਅਦ ਜਦੋਂ ਕਿ ਉੱਥੇ ਗੱਲ ਨਿਕਲ ਕੇ ਆਉਂਦੀ ਆ ਗਾਹਾਂ ਦੀਆਂ, ਫਿਰ ਪਤਾ ਲੱਗਦਾ ਵੀਹ ਦਿਨ ਪਹਿਲਾਂ ਲੱਖੇ ਤੇ ਇੱਕ ਐਫ ਆਈ ਆਰ ਦਰਜ ਹੋ ਚੁੱਕੀ। ਹੁਣ ਇਹ ਮੇਰੇ ਤੇ ਜਿਹੜੀ ਖਬਰ ਚੱਲ ਰਹੀ ਹੈ ਤੜਕੇ ਦੀ, ਲੱਖਾ ਕਿਸੇ ਠੇਕੇਦਾਰ ਨੂੰ ਸਾੜਨ ਦੀਆਂ ਧਮਕੀਆਂ ਦੇ ਕੇ ਗਿਆ, ਲੱਖਾ ਕਿਸੇ ਨੂੰ ਮਾਰਨ ਦੀ ਧਮਕੀ ਦੇ ਕੇ ਗਿਆ। ਕੋਈ ਤਾਂ ਲੱਖੇ ਦੀ ਰਿਕਾਰਡਿੰਗ ਹੋਊਗੀ, ਕਿਸੇ ਨੇ ਲੱਖੇ ਨੂੰ ਫੋਨ ਕੀਤਾ ਹੋਊਗਾ ਜਾਂ ਲੱਖਾ ਕਿਤੇ ਗਿਆ ਹੋਊਗਾ, ਉਹਦੀ ਕੋਈ ਸੀਸੀਟੀਵੀ ਹੋਊਗੀ, ਕੋਈ ਰਿਕਾਰਡ, ਕੁਛ ਨਾ ਕੁਛ ਤਾਂ ਕੋਈ ਫੋਟੋ, ਕੋਈ ਨਾ ਕੋਈ ਤਾਂ ਸਬੂਤ ਤੱਥ ਕੋਈ ਹੁੰਦਾ ਹੀ ਹੈ।
ਪਰ ਇਹ ਜਿਹੜਾ ਜਿਹੜੀ ਸਾਜ਼ਿਸ਼ ਜਾਂ ਜਿਹੜੀ ਮੈਂ ਕਹੂੰਗਾ ਨੀਤੀ ਸਰਕਾਰ ਖੇਡ ਰਹੀ ਆ ਨਾ, ਵੀ ਜਦੋਂ ਹੀ ਮੈਂ ਕੋਈ ਪੰਜਾਬ ਦੇ ਅਹਿਮ ਮੁੱਦੇ ਦੇ ਉੱਤੇ ਗੱਲ ਕਰਨ ਆਉਣਾ ਜਾਂ ਕੋਈ ਅਹਿਮ ਮੁੱਦੇ ਨੂੰ ਮੈਂ ਛੇੜਦਾ ਜਾਂ ਅਹਿਮ ਮੁੱਦੇ ਦੇ ਉੱਤੇ ਅਸੀਂ ਕੋਈ ਲਾਮਬੰਦੀ ਕਰਦੇ ਹਾਂ, ਉਹਦੀ ਸਰਕਾਰ ਕਿਸੇ ਵੀ ਤਰੀਕੇ ਨਾਲ ਮੈਨੂੰ ਘੇਰਨ ਦਾ ਯਤਨ ਕਰਦੀ ਹੈ। ਹੁਣ ਸਾਡਾ ਮੁੱਦਾ ਚੱਲ ਰਿਹਾ ਬੁੱਢੇ ਦਰਿਆ ਨੂੰ ਬੰਨ੍ਹ ਮਾਰਨ ਦਾ। ਚੌਵੀ ਅਗਸਤ ਨੂੰ ਅਸੀਂ ਇੱਕ ਰੋਹ ਮਾਰਚ ਰੱਖਿਆ ਲੁਧਿਆਣੇ ਦੇ ਵਿੱਚ, ਵੇਰਕਾ ਪਲਾਂਟ ਤੋਂ ਲੈ ਕੇ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਬੁੱਤ ਤੱਕ। ਪੰਦਰਾਂ ਸਤੰਬਰ ਤੱਕ ਸਰਕਾਰ ਨੂੰ ਸਾਡਾ ਅਲਟੀਮੇਟਮ ਹੈ ਵੀ ਜਾਂ ਤਾਂ ਹੱਲ ਕਰ ਦਿਓ ਜਿਹੜੀਆਂ ਜ਼ਹਿਰਾਂ ਡਾਈਂਗ ਫੈਕਟਰੀਆਂ ਪਾ ਰਹੀਆਂ ਨੇ ਸਤਲੁਜ ਤੇ, ਨਹੀਂ ਪੰਦਰਾਂ ਸਤੰਬਰ ਤੱਕ ਅਸੀਂ ਇਹ ਜ਼ਹਿਰਾਂ ਬੰਦ ਕਰ ਦੇਣੀਆਂ। ਉਦੋਂ ਪਹਿਲਾਂ ਮੈਨੂੰ ਸਰਕਾਰ ਕਿਸੇ ਨਾ ਕਿਸੇ ਤਰੀਕੇ ਨਾਲ ਉਲਝਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਮੈਨੂੰ ਮੀਡੀਆ ਤੋਂ ਪਤਾ ਲੱਗਦਾ, ਤੇ ਮੀਡੀਆ ਦੇ ਉੱਤੇ ਮੈਂ ਹੈਰਾਨ ਆ ਕਿ ਮੀਡੀਆ ਮੇਰਾ ਕੋਈ ਵਰਸ਼ਨ ਲਏ ਬਿਨਾਂ, ਮੇਰੀ ਕੋਈ ਗੱਲ ਸੁਣੇ ਬਿਨਾਂ, ਮੇਰਾ ਕੋਈ ਜਵਾਬ ਲਏ ਬਿਨਾਂ ਚਲਾ ਰਿਹਾ, ਮੈਨੂੰ ਭੂ ਮਾਫੀਆ ਵੀ ਬਣਾ ਰਿਹਾ। ਦੇਖੋ, ਮੀਡੀਆ ਦੇ ਵਿੱਚ ਭੂ ਮਾਫੀਆ ਬੋਲਿਆ ਜਾ ਰਿਹਾ। ਤੁਸੀਂ ਵੀ ਸਾਰੇ ਮੀਡੀਆ ਵਾਲੇ ਖੜੇ ਹੋ, ਮੈਂ ਤੁਹਾਨੂੰ ਵੀ ਗੱਲ ਪੁੱਛਣਾ ਚਾਹੁੰਦਾ ਵੀ ਜਦੋਂ ਕਿਸੇ ਬੰਦੇ ਦੇ ਖਿਲਾਫ ਕੋਈ ਇਲਜ਼ਾਮ ਲੱਗਦਾ, ਤੁਸੀਂ ਉਸ ਬੰਦੇ ਦਾ ਪੱਖ ਵੀ ਜਾਣਦੇ ਹੋ ਵੀ ਭਾਈ ਤੁਹਾਡੇ ਉੱਤੇ ਆਹ ਇਲਜ਼ਾਮਬਾਜ਼ੀ ਹੋਈ ਆ, ਤੁਹਾਡੇ ਉੱਤੇ ਆਹ ਖਬਰ ਚੱਲ ਰਹੀ ਆ, ਤੁਹਾਡੇ ਕਿਸੇ ਬੰਦੇ ਨੇ ਆ ਕੇ ਆਹ ਤੁਹਾਡੇ ਤੇ ਇਲਜ਼ਾਮ ਲਾਇਆ, ਤੁਹਾਡਾ ਕੀ ਕਹਿਣਾ? ਮੈਨੂੰ ਪਤਾ ਤੱਕ ਨਹੀਂ ਹੈਗਾ ਤੇ ਇਹ ਖਬਰਾਂ ਚੱਲ ਜਾਂਦੀਆਂ ਵੀ ਲੱਖਾ ਕਿਸੇ ਨੈਸ਼ਨਲ ਹਾਈਵੇ ਦੇ ਜਿਹੜੇ ਠੇਕੇਦਾਰ ਨੂੰ ਸੜਕਾਂ ਦੇ ਨੂੰ ਸਾੜਨ ਦੀ ਧਮਕੀ ਦਿੰਦਾ, ਮਾਰਨ ਦੀ ਧਮਕੀ ਦਿੰਦਾ, ਅੱਗ ਨਾਲ ਮਚਾਉਣ ਦੀ ਧਮਕੀ ਦਿੰਦਾ। ਮੀਡੀਆ ਟ੍ਰਾਇਲ ਤੋਂ ਪਹਿਲੇ ਚੱਲ ਪੈਂਦਾ। ਸੋ ਮੈਂ ਸਿੱਧੇ ਰੂਪ ਦੇ ਵਿੱਚ ਇੱਕ ਗੱਲ ਕਹਿਣਾ ਚਾਹੁੰਦਾ, ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਵੀ ਜਿੰਨਾ ਚਿਰ ਇਹ ਸਾਹ ਚੱਲਦੇ ਨੇ, ਜਿੰਨਾ ਚਿਰ ਲੱਖਾ ਜਿਉਂਦਾ, ਇਹ ਆਵਾਜ਼ ਇਸ ਤਰ੍ਹਾਂ ਹੀ ਬੁਲੰਦ ਰਹੇ। ਤੂੰ ਪਹਿਲਾਂ ਵੀ ਕੋਸ਼ਿਸ਼ਾਂ ਕਰ ਲਈਆਂ, ਪਹਿਲਾਂ ਸਾਡੇ ਹੋਰ ਸਾਥੀਆਂ ਤੇ ਵੀ ਕੋਸ਼ਿਸ਼ਾਂ ਕਰ ਲਈਆਂ, ਪਰਚੇ ਦੇ ਕੇ ਦਬਾਉਣ ਦੀਆਂ ਕੋਸ਼ਿਸ਼ਾਂ, ਕੁੱਟਾਂ ਮਾਰਾਂ। ਮੇਰੇ ਤੇ ਕਿੱਡਾ ਵੱਡਾ ਇਲਜ਼ਾਮ, ਜਿਹੜਾ ਬੰਦਾ ਦਸ ਸਾਲ ਤੋਂ ਨਸ਼ਿਆਂ ਖਿਲਾਫ, ਚਿੱਟਿਆਂ ਖਿਲਾਫ ਲੜਦਾ, ਉਹਦੇ ਉੱਤੇ ਹੀ ਚਿੱਟਾ ਵੇਚਣ ਦਾ ਪਰਚਾ। ਹੁਣ ਆ ਇੱਕ ਨਵੀਂ ਕਹਾਣੀ ਚੱਲ ਪਈ ਆ। ਹੁਣ ਇਹ ਪਤਾ ਨਹੀਂ ਐਫ ਆਈ ਆਰ ਦਰਜ ਹੋ ਗਈ ਕਿ ਹੋਣੀ ਆ, ਇਹਦਾ ਕੀ ਬਣਨਾ, ਜਾਂ ਇਹ ਕਿਸ ਤਰੀਕੇ ਨਾਲ ਮੈਨੂੰ ਇਹਦੇ ਚ ਉਲਝਾਉਣ ਦੀ ਕੋਸ਼ਿਸ਼ ਕਰਦਾ। ਇਸ ਕਰਕੇ ਮੈਂ ਪਹਿਲਾਂ ਆਪਣਾ ਪੱਖ ਜਿਹੜਾ ਉਹ ਮੀਡੀਆ ਸਾਹਮਣੇ ਰੱਖਿਆ ਵੀ ਮੈਨੂੰ ਸਰਕਾਰ ਇਸ ਗੱਲ ਦਾ ਜਵਾਬ ਦੇਵੇ ਮੈਂ ਕਿੱਥੇ ਆਇਆ, ਮੈਂ ਕਿਹਨੂੰ ਸਾੜਨ ਦੀ ਧਮਕੀ ਦਿੱਤੀ ਆ, ਕਿਹਨੂੰ ਮਾਰਨ ਦੀ ਧਮਕੀ ਦਿੱਤੀ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਲੋਕੋ, ਇੱਥੇ ਜਿਹੜੇ ਤੁਹਾਡੇ ਹੱਕਾਂ ਦੀ, ਪੰਜਾਬ ਦੀ, ਪੰਜਾਬੀਅਤ ਦੀ ਆਵਾਜ਼ ਬੁਲੰਦ ਕਰਨ ਵਾਲੇ ਲੋਕ ਨੇ, ਉਹਨਾਂ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਹੀ ਇਹ ਜੇਲ੍ਹਾਂ 'ਚ ਬੰਦ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਉਹਨਾਂ ਨੂੰ ਮਰਵਾਇਆ ਵੀ ਜਾ ਰਿਹਾ। ਜਿਵੇਂ ਕਿ ਸਾਡੇ ਨੌਜਵਾਨ ਪਹਿਲਾਂ ਵੀ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਪਿਛਲੇ ਡੇਢ ਸਾਲ ਤੋਂ ਬੰਦ ਨੇ। ਉਹਨਾਂ ਉਹਨਾਂ ਦੇ ਵਿੱਚੋਂ ਜਿੱਤ ਵੀ ਚੁੱਕੇ ਨੇ, ਲੋਕਾਂ ਦਾ ਫਤਵਾ ਵੀ ਉਹਨਾਂ ਦੇ ਹੱਕ 'ਚ ਆ ਚੁੱਕਿਆ, ਪਰ ਹਾਲੇ ਤੱਕ ਵੀ ਉਹਨਾਂ ਦੀ ਐਨ ਐਸ ਏ ਦੇ ਵਿੱਚ ਜਿਹੜਾ ਵਾਧਾ ਹੋਇਆ ਪੰਜਾਬ ਸਰਕਾਰ ਵੱਲੋਂ ਬਕਾਇਦਾ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਹਦਾਇਤਾਂ ਮੁਤਾਬਕ ਇੱਥੋਂ ਦੇ ਡੀ ਸੀ ਨੇ ਉੱਥੋਂ ਦੀ ਉਹਨੂੰ ਲਿਖ ਕੇ ਭੇਜਿਆ ਗ੍ਰਹਿ ਵਿਭਾਗ ਕੋਲੇ, ਸੈਂਟਰ ਕੋਲੇ, ਵੀ ਇਹਦੀ ਐਨ ਐਸ ਏ ਵਧਾਉਣ ਦੀ ਜਿਹੜੀ ਮਨਜ਼ੂਰੀ ਹੋਰ ਦਿੱਤੀ ਜਾਵੇ। ਸੋ ਇਹ ਜਿਹੜੀ ਮੈਂ ਵਾਰ-ਵਾਰ ਕਹਿਣਾ ਹੈ ਕਿ ਇਸ ਪੰਜਾਬ ਦੇ ਮੁੱਖ ਮੰਤਰੀ ਦੇ ਅੰਦਰ ਬੇਅੰਤੇ ਬੁੱਚੜ ਦੀ ਰੂਹ ਪ੍ਰਵੇਸ਼ ਕਰ ਗਈ ਆ ਕਿ ਕਿਵੇਂ ਕਿਸ ਤਰੀਕੇ ਨਾਲ ਪੰਜਾਬ ਦੀਆਂ ਆਵਾਜ਼ਾਂ ਨੂੰ ਇਹ ਦੱਬਣਾ ਚਾਹੁੰਦੇ ਨੇ, ਕੁਚਲਣਾ ਚਾਹੁੰਦੇ ਨੇ। ਆ ਜਿਹੜੇ ਨਵੇਂ ਕਾਨੂੰਨ ਆਏ ਨੇ, ਇਹ ਕਹਿੰਦੇ ਬਸਤੀਵਾਦੀ ਕਾਨੂੰਨ ਅਸੀਂ ਖਤਮ ਕੀਤੇ ਆ, ਕਾਲੇ ਕਾਨੂੰਨ ਅਸੀਂ ਖਤਮ ਕੀਤੇ ਆ, ਅੰਗਰੇਜ਼ਾਂ ਦੇ ਕਾਲੇ ਕਾਨੂੰਨ। ਉਹਦੀ ਆੜ ਦੇ ਵਿੱਚ ਕਾਨੂੰਨਾਂ ਦੇ ਵਿੱਚ ਇਹਨਾਂ ਨੇ ਇੰਨਾ ਕੁ ਸਖਤ ਕਰਤਾ ਕੰਮ ਵੀ ਕਿਵੇਂ ਪੂਰੇ ਦੇਸ਼ ਨੂੰ ਪੁਲਿਸ ਸਟੇਟ ਬਣਾਉਣਾ, ਕਿਵੇਂ ਪੁਲਿਸ ਨੂੰ ਪਾਵਰਾਂ ਦੇਣੀਆਂ, ਕਿਵੇਂ ਸੰਘਰਸ਼ਾਂ ਨੂੰ ਕੁਚਲਣਾ। ਉਹਦੀ ਇੱਕ ਉਦਾਹਰਨ ਤੁਹਾਨੂੰ ਦੱਸ ਦਿੰਦਾ, ਚੌਟਾਲੇ ਆਈ ਆ। ਚੌਟਾਲੇ ਦੇ ਵਿੱਚ ਕਿਸਾਨਾਂ ਨੇ ਗ੍ਰਿਡ ਬਿਜਲੀ ਬੋਰਡ ਦਾ ਘੇਰਿਆ ਵੀ ਸਾਨੂੰ ਸਾਡੇ ਟਰਾਂਸਫਾਰਮ ਸੜਿਆਂ ਨੂੰ ਪੰਦਰਾਂ ਦਿਨ ਹੋ ਗਏ, ਤੁਸੀਂ ਕਿਉਂ ਨਹੀਂ ਦੇ ਰਹੇ। ਉਹਨਾਂ ਦੇ ਉੱਤੇ ਗ੍ਰਿਡ ਦੇ ਨੂੰ ਘੇਰਨ ਦੇ ਮਸਲੇ ਦੇ ਉੱਤੇ ਉਹਨਾਂ ਦੇ ਧਾਰਾਵਾਂ ਕਿਹੜੀਆਂ ਲਾਈਆਂ ਜਿਨ੍ਹਾਂ 'ਚ ਉਮਰ ਕੈਦ ਆ। ਜਾਣੀ ਇਹ ਇੱਕ ਇੱਕ ਤਰੀਕੇ ਨਾਲ ਹਰ ਆਵਾਜ਼ ਨੂੰ, ਜੇ ਕਿਸਾਨਾਂ ਦੀ ਹੈ, ਮਜ਼ਦੂਰਾਂ ਦੀ ਹੈ, ਮੁਲਾਜ਼ਮਾਂ ਦੀ ਹੈ, ਹੱਕ ਮੰਗਣ ਵਾਲੇ ਲੋਕਾਂ ਦੀ ਹੈ, ਉਹਨੂੰ ਕਿਸੇ ਵੀ ਤਰੀਕੇ ਨਾਲ ਇਹਨਾਂ ਕਾਨੂੰਨਾਂ ਤਹਿਤ ਇਹ ਕੁਚਲ ਦੇਣਾ ਚਾਹੁੰਦੇ ਆ। ਸੋ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਯਾਰ ਵੀ ਇਹੋ ਜਿਹੇ ਮਸਲਿਆਂ ਦੇ ਉੱਤੇ ਖੁੱਲ੍ਹ ਕੇ ਬੋਲੋ, ਖੁੱਲ੍ਹ ਕੇ ਆਪਣੇ ਲੋਕਾਂ ਨਾਲ ਖੜੋ, ਇਹਨਾਂ ਦਾ ਵਿਰੋਧ ਕਰੋ, ਸਵਾਲ ਪੁੱਛੋ। ਮੈਂ ਕਹਿੰਦਾ ਮੈਂ ਇਹ ਜਿਹੜੀਆਂ ਗੱਲਾਂ ਕਰਦੇ ਨੇ ਕਿ ਲੱਖਾ ਸਾੜਨ ਦੀ ਧਮਕੀ ਦਿੰਦਾ ਜੀ, ਲੱਖਾ ਉੱਥੇ ਆਇਆ ਜੀ, ਹੁਣ ਇਹ ਇਹਦੀ ਕੋਈ ਪੜਤਾਲ ਹੋਊਗੀ, ਕੋਈ ਜਾਂਚ ਹੋਊਗੀ, ਜਾਂ ਇੱਕ ਇੱਕ ਲੁਕਵੇਂ ਰੂਪ ਵਿੱਚ ਕੋਈ ਐਫ ਆਈ ਆਰ ਦਰਜ ਕਰਕੇ ਰੱਖ ਲਈ ਜਾਊਗੀ ਵੀ ਲੋੜ ਪੈਣ ਤੇ।
ਇਹ ਲੱਖੇ ਮਾਮਲਾ ਹੈ ਕਿੱਥੋਂ ਦਾ ਹੈ? ਹੈ ਕਿੱਥੋਂ ਦਾ ਮਾਮਲਾ, ਕਿੱਥੋਂ ਦਾ ਹੈ?
ਇਹ ਮੁੱਲਾਂਪੁਰ ਦਾ ਦੱਸਿਆ ਜਾ ਰਿਹਾ ਲੁਧਿਆਣੇ ਦਾ, ਜੋ ਇਹਦੇ ਚ ਆ ਰਿਹਾ।
ਅੱਛਾ, ਲੁਧਿਆਣੇ ਦਾ।
ਮੈਂ ਤਾਂ ਇਹ ਤੋਂ ਸੁਣਿਆ ਵੀ ਇਹ ਇਹਦੇ ਚ ਵੀ ਲੱਖੇ ਦੇ ਖਿਲਾਫ ਲੱਖਾ ਉੱਥੇ ਠੇਕੇਦਾਰਾਂ ਨੂੰ ਸਾੜਨ ਆਇਆ, ਧਮਕੀ ਦੇ ਕੇ ਗਿਆ, ਭੂ ਮਾਫੀਆ ਵੀ ਬਣਾਤਾ ਮੈਨੂੰ, ਜਿਵੇਂ ਪਹਿਲਾਂ ਸਮਗਲਰ ਬਣਾਉਣ ਦੀਆਂ ਕੋਸ਼ਿਸ਼ਾਂ, ਨਸ਼ਾ ਤਸਕਰ ਬਣਾਉਣ ਦੀਆਂ ਕੋਸ਼ਿਸ਼ਾਂ, ਹੁਣ ਭੂ ਮਾਫੀਆ ਨਾਲ ਜੋੜਤਾ। ਜਾਣੀ ਜੇ ਇਹ ਕਿੱਡਾ ਵੱਡਾ, ਮੈਂ ਮੀਡੀਆ ਨੂੰ ਕਹਿਣਾ ਚਾਹੁੰਦਾ, ਮੈਂ ਤੁਹਾਨੂੰ ਵੀ ਕਹਿਣਾ ਚਾਹੁੰਦਾ ਕਿ ਇੱਕ ਬੰਦੇ ਦੀ ਛਵੀ, ਬੰਦਾ ਆਪਣੀ ਛਵੀ ਨੂੰ ਸੁਧਾਰਦਿਆਂ ਸੁਧਾਰਦਿਆਂ ਕਈ ਦਹਾਕੇ ਲੱਗ ਜਾਂਦੇ, ਕਿਤੇ ਉਮਰ ਲੰਘ ਜਾਂਦੀ ਆ। ਇੱਕ ਮਿੰਟ ਲਾਉਂਦੇ ਹੋ ਤੁਸੀਂ ਬੰਦੇ ਦੇ ਉੱਤੇ ਇੱਕ ਇੰਨੇ ਚਿਰ ਚ ਅਟੈਕ ਕਰਦੇ ਹੋ ਵੀ ਇਹ ਬੰਦਾ ਗੈਂਗਸਟਰ ਆ ਜੀ। ਮੈਨੂੰ ਤਾਂ ਹੁਣ ਤੱਕ ਵੀ ਹੁਣ ਪਹਿਲਾਂ ਗੈਂਗਸਟਰ, ਹੁਣ ਸਾਬਕਾ ਗੈਂਗਸਟਰ ਕਹਿਣ ਲੱਗ ਗਏ। ਇਹ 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 ਵੀ ਕੋਈ ਇਹਦੇ ਵੀ ਸਾਬਕਾ ਹੁੰਦੇ ਹੁੰਦੇ ਆ। ਮੈਂ ਤਾਂ ਹੈਰਾਨ ਇਸ ਗੱਲ। ਤਿੰਨ ਚੋਣਾਂ ਮੈਂ ਲੜ ਲਈਆਂ, ਦੋ ਵਿਧਾਨ ਸਭਾ ਦੀਆਂ, ਇੱਕ ਐਮਪੀ ਦੀ ਚੋਣ ਮੈਂ ਲੜੀ।
ਪਰ ਅੱਛਾ, ਫਤਵਾ ਵੀ ਸੋਹਣਾ ਮਿਲਿਆ, ਚੁਰਾਸੀ ਹਜ਼ਾਰ ਵੋਟ ਵੀ ਲੋਕਾਂ, ਚੁਰਾਸੀ ਹਜ਼ਾਰ ਬੰਦੇ ਨੇ ਤਾਂ ਫਤਵਾ ਦਿੱਤਾ ਨਾ ਮੇਰੇ ਹੱਕ 'ਚ। ਇਸ ਕਰਕੇ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਸਿੱਧੇ ਰੂਪ 'ਚ ਇਹ ਚੈਲੰਜ ਮੰਨ ਲਓ, ਚੁਣੌਤੀ ਮੰਨ ਲਓ ਵੀ ਇਹ ਵਾਰੀ ਵਾਰੀ ਦੇ ਯੱਬ ਨੂੰ ਨਿਬੇੜ ਨੂੰ ਮੈਨੂੰ ਚੱਕ ਕੇ ਇੱਕ ਵਾਰੀ ਕੋਈ N S A U A P ਲਾ ਕੇ ਅੰਦਰ ਹੀ ਸੁੱਟ ਦਿਓ। ਤੂੰ ਕਦੇ ਕਿਸੇ ਤਰੀਕੇ ਨਾਲ ਮੈਨੂੰ ਘੇਰਨ ਦਾ ਯਤਨ ਕਰਦਾ, ਕਦੇ ਕਿਸੇ ਤਰੀਕੇ ਨਾਲ ਘੇਰਨ ਦਾ ਯਤਨ ਕਰਦਾ, ਜਾਂ ਮੇਰਾ ਕਸੂਰ ਕੱਢੋ, ਮੈਂ ਕਿੱਥੇ ਗਿਆ, ਮੈਂ ਕਿੱਥੇ ਕਿਸੇ ਨੂੰ ਸਾੜਨ ਗਿਆ, ਕਿਸੇ ਨੂੰ ਮਾਰਨ ਗਿਆ, ਕਿਸੇ ਨੂੰ ਧਮਕੀ ਦੇਣ ਗਿਆ। ਤੀਜੇ ਦਿਨ ਕੋਈ ਨਾ ਕੋਈ। ਪਰ ਮੈਂ ਤੁਹਾਨੂੰ ਦੱਸ ਦਿੰਦਾ ਵੀ ਕਿਸੇ ਤਰੀਕੇ ਨਾਲ ਇਹ ਬੁੱਢੇ ਦਰਿਆ ਵਾਲੇ ਮਸਲੇ ਦੇ ਕਰਕੇ ਮੈਨੂੰ ਇਹਨਾਂ ਨੂੰ ਕੋਸ਼ਿਸ਼ ਆ ਵੀ ਉਦੋਂ ਪਹਿਲਾਂ ਪਹਿਲਾਂ ਨੂੰ ਘੇਰਿਆ ਜਾਵੇ ਤੇ ਕੋਈ ਪਰਚਾ ਦਿੱਤਾ ਜਾਵੇ, ਇਹਨੂੰ ਦਬਾਇਆ ਜਾਵੇ ਜਾਂ ਇਹਨੂੰ ਜੇਲ੍ਹ 'ਚ ਬੰਦ ਕੀਤਾ ਜਾਵੇ।
ਜਿਹੜੇ ਵੀ ਸ਼ਿਕਾਇਤ ਕਰਤਾ ਨੇ ਕਦੇ ਮਿਲੇ ਹੋ ਤੁਸੀਂ ਉਹਨਾਂ ਨੂੰ ਜਾਂ ਕੋਈ ਗੱਲਬਾਤ ਹੋਈ ਹੋਵੇ?
ਨਾ ਕੁਛ ਤਾਂ ਮੈਂ ਕਹਿੰਦਾ ਮੈਂ ਜਾਣਦਾ ਤੱਕ ਨਹੀਂ ਕਿਸੇ ਨੂੰ, ਕੌਣ ਸ਼ਿਕਾਇਤ ਕਰਤਾ, ਮੈਂ ਕੋਈ ਕੋਈ ਤਾਂ ਹੋਊਗਾ ਨਾ, ਕੁਛ ਤਾਂ ਹੋਊਗਾ। ਮੇਰੇ ਫੋਨ ਦੀ ਕੋਈ ਉਹਨਾਂ ਕੋਲ ਮੈਂ ਫੋਨ ਕੀਤਾ ਹੋਊ, ਕੋਈ ਮੇਰੀ ਲੋਕੇਸ਼ਨ ਹੋਊ ਉੱਥੋਂ ਦੀ, ਕੋਈ ਉੱਥੋਂ ਦੀ ਫੋਟੋ ਹੋਊ, ਕੋਈ ਵੀਡੀਓ, ਕੁਛ ਤਾਂ ਹੋਊ। ਐਂ ਨਾ ਕੱਲ੍ਹ ਨੂੰ ਕੋਈ ਵੀ ਉੱਠ ਕੇ ਕਹਿ ਦੇਗਾ ਵੀ ਲੱਖੇ ਨੇ ਬਲਾਤਕਾਰ ਕਰਤਾ ਜੀ, ਕੋਈ ਕੱਲ੍ਹ ਨੂੰ ਇੱਥੇ ਬੁੜੀ ਉੱਠ ਕੇ ਇਲਜ਼ਾਮ ਲਾ ਲੱਖੇ ਨੇ ਮੇਰੀ ਬਾਂਹ ਫੜ ਲਈ ਜੀ। ਘੱਟੋ ਘੱਟ ਮੈਂ ਕਹਿੰਦਾ ਮੀਡੀਆ ਦੇ ਵਿੱਚ ਇਹ ਗੱਲ ਚੱਲਣ ਤੋਂ ਪਹਿਲਾਂ ਇਹਦੀ ਪੜਤਾਲ ਤਾਂ ਹੋਣੀ ਚਾਹੀਦੀ ਹੈ। ਮੰਨ ਲਓ ਕੋਈ ਬੰਦਾ ਮੇਰੇ ਖਿਲਾਫ ਜਾਂ ਕਿਸੇ ਬੰਦੇ ਦੇ ਖਿਲਾਫ ਜਾ ਕੇ ਕੋਈ ਦਰਖਾਸਤ ਦਿੰਦਾ, ਕੋਈ ਅਰਜ਼ੀ ਦਿੰਦਾ, ਤੇ ਉਹਦੀ ਪੜਤਾਲ ਹੋਣ ਤੋਂ ਬਾਅਦ ਹੀ ਉਹ ਮੀਡੀਆ 'ਚ ਗੱਲ ਹੋਣੀ ਚਾਹੀਦੀ, ਭਾਈ ਆਹ ਦਰਖਾਸਤ ਆਈ, ਪੜਤਾਲ ਹੋਈ, ਇਹ ਫਲਾਣੇ ਫਲਾਣੇ ਬੰਦੇ ਪਾਏ ਗਏ। ਹੁਣ ਇਹ ਪਤਾ ਨਹੀਂ ਐਫ ਆਈ ਆਰ ਹੋ ਗਈ ਹੋਣੀ ਹੈ, ਕਿਹਦੇ ਕਿਹਦੇ ਹੋਣੀ ਹੈ ਪਤਾ ਨਹੀਂ, ਪਰ ਇਹ ਦੱਸਿਆ ਜਾ ਰਿਹਾ ਵੀ ਡੀ ਜੀ ਪੀ ਨੇ ਆਪਣੇ ਗ੍ਰਹਿ ਵਿਭਾਗ ਵੱਲੋਂ ਜਿਹੜਾ ਨਿਰਦੇਸ਼ ਜਾਰੀ ਹੋ ਗਿਆ ਡੀ ਜੀ ਪੀ ਨੂੰ ਵੀ ਇਹਦੇ ਤੇ ਕਾਰਵਾਈ ਕਰੋ, ਇਹਦੇ ਪਰਚੇ ਦੇ ਪਰਚਾ ਦੇ ਦਿਓ ਇਹ ਮਸਲੇ ਤੇ। ਤੇ ਮਸਲਾ ਹੈ ਕਿ ਕਿਹਦੇ ਨਾਲ ਜੁੜਿਆ, ਕਿਸੇ ਵੀ ਤਰੀਕੇ ਨਾਲ ਕਿਸੇ ਨੂੰ ਵੀ ਚੱਕ ਕੇ ਨਾਲ ਲਿਜਾ ਦੇਣਗੇ। ਇੱਥੇ ਕਿਹੜਾ ਫਿਰ ਕਾਨੂੰਨ ਹੈ, ਕਿਹੜਾ ਇਨਸਾਫ? ਆਮ ਤੌਰ ਤੇ ਭਗਵੰਤ ਮਾਨ ਇਹ ਗੱਲਾਂ ਕਰਦਾ ਰਿਹਾ ਵੀ ਇੱਥੇ ਅਸੀਂ ਇਨਸਾਫ ਦੀ ਗੱਲ ਕਰਾਂਗੇ, ਅਸੀਂ ਕਿਸੇ ਨਾਲ ਵਧੀਕੀ ਨਹੀਂ ਕਰਾਂਗੇ, ਜ਼ਿਆਦਤੀ ਨਹੀਂ ਕਰਾਂਗੇ, ਧੱਕਾ ਨਹੀਂ ਕਰਾਂਗੇ, ਕੋਈ ਨਜਾਇਜ਼ ਪਰਚਾ ਨਹੀਂ ਹੋਵਾਂਗੇ। ਆਹ ਮੇਰੇ ਨਾਲ ਕਈ ਵਾਰੀ ਹੋ ਗਈ, ਪੁਰਾਣੇ ਪਰਚੇ ਮੇਰੇ, ਜਿਹੜੇ ਮੇਰੇ ਪਰਚਿਆਂ ਦੇ ਵਿੱਚ ਮੇਰੀਆਂ ਕੈਂਸਲੇਸ਼ਨਾਂ ਭਰੀਆਂ ਗਈਆਂ, ਰੱਦ ਹੋ ਚੁੱਕੇ ਆ, ਖਰਾਜ ਰਿਪੋਰਟਾਂ ਭਰੀਆਂ ਗਈਆਂ ਥਾਣਿਆਂ ਵੱਲੋਂ, ਟੂ ਕੋਰਟ ਹੋ ਗਏ, ਅਦਾਲਤਾਂ 'ਚ ਚਲਾਨ ਪੇਸ਼ ਹੋ ਗਏ, ਉਹਨਾਂ ਪਰਚਿਆਂ ਨੂੰ ਇਹਨਾਂ ਨੇ ਰੀ ਇਨਵੈਸਟੀਗੇਸ਼ਨ ਕਰਨ ਦੇ ਚੱਕਰ 'ਚ ਦੁਬਾਰਾ ਚਲਾਨ ਦੇ ਦਿੱਤੇ ਮੇਰੇ ਪਰਚਿਆਂ 'ਚ। ਅਮਲੋਟ ਮੈਂ ਹੁਣ ਜ਼ਮਾਨਤ ਕਰਾ ਕੇ ਜ਼ਮਾਨਤ ਭਰਾ ਕੇ ਆਇਆ। ਜਿਹੜਾ ਪਰਚਾ ਦੋ ਹਜ਼ਾਰ ਉੱਨੀ ਦੇ ਵਿੱਚ ਬਾਦਲ ਦੇ ਕੋਠੀ ਦਾ ਘਿਰਾਓ ਕੀਤਾ ਸੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ, ਸਰਕਾਰ ਸੀ ਕਾਂਗਰਸ ਦੀ, ਉਹ ਤਿੰਨ ਸੌ ਸੱਤ ਦਾ ਪਰਚਾ। ਹਾਲਾਂਕਿ ਕੁਝ ਉਦੋਂ ਵੀ ਮੈਨੂੰ ਐਂ ਉਲਝਾਇਆ ਗਿਆ ਕਿ ਲੱਖਾ ਜੀ ਗੱਡੀ ਚਲਾ ਰਿਹਾ ਸੀਗਾ ਤੇ ਲੱਖੇ ਨੇ ਪੁਲਿਸ ਤੇ ਗੱਡੀ ਚਾੜਤੀ, ਤਿੰਨ ਸੌ ਸੱਤ ਪੁਲਿਸ ਵਾਲਾ ਕੋਈ ਜ਼ਖਮੀ ਹੋ ਗਿਆ ਜੀ। ਮੈਂ ਨੇੜੇ ਤੇੜੇ ਵੀ ਨਹੀਂ, ਮੈਂ ਖੜਾ ਗੱਡੀ ਦੇ ਤਾਹਾਂ ਗੱਡੀ ਕੋਈ ਹੋਰ ਚਲਾ ਰਿਹਾ। ਗਏ ਆ ਉੱਥੇ ਘਿਰਾਓ ਕਰਨਾ ਬਾਦਲਾਂ ਦੀ ਕੋਠੀ ਦਾ, ਉਹਦੇ ਉਹ ਪਰਚਾ ਮੇਰਾ ਜਦੋਂ ਮੈਂ ਸਾਰੀ ਆਪਣੀ ਵੀਡੀਓ ਦਿਖਾਈਆਂ ਵੀ ਆ ਦੇਖੋ ਜੀ ਮੈਂ ਕਿੱਥੇ ਆ, ਮੈਂ ਅਫਸਰਾਂ ਕੋਲੇ ਗਿਆ, ਮੈਂ ਦੱਸੋ ਮੈਂ ਕਿਤੇ ਦਿਖਦਾ, ਤਾਂ ਉਹਦੇ ਵਿੱਚ ਮੇਰੀ ਜਾਂਚ ਹੋਈ ਤਾਂ ਮੈਨੂੰ ਜਾਂਚ ਉਹਨਾਂ ਨੇ ਬਰੀ ਕੀਤਾ, ਬੇਦੋਸ਼ੀ ਬੇਦੋਸ਼ਾ ਕਰਾਰ ਦਿੱਤਾ। ਉਨ ਉਹ ਵੀ ਮੇਰੀਆਂ ਦੁਬਾਰੇ ਉੱਥੋਂ ਅਦਾਲਤਾਂ 'ਚ ਵਾਪਸ ਕਰਾ ਕੇ ਸਾਰਾ ਉਹ ਦੁਬਾਰੇ ਚਲਾਨ ਦੇ ਰਹੇ।
ਤੁਹਾਡਾ ਅਗਲਾ ਸਟੈਪ ਕੀ ਹੋਊਗਾ?
ਸਟੈਪ ਤਾਂ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਮੈਂ ਨਾ ਦਬਣ ਵਾਲਾ ਤੇ ਨਾ ਮੈਂ ਝੁਕਣ ਵਾਲਾ।
ਭਗਵੰਤ ਨੂੰ ਵੀ ਕਹਿਣਾ ਤੂੰ ਇੱਕ ਛੱਡ ਪੰਜਾਹ ਪਰਚੇ ਹੋਰ ਜਿਹੇ ਜਿਹੇ ਮਰਜ਼ੀ ਦਵਾ। ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਇਸ ਗੱਲ ਦੇ ਉੱਤੇ ਜੇ ਅੱਜ ਆਪਾਂ ਠੀਕ ਆ, ਆਪਾਂ ਪਹਿਲਾਂ ਵੀ ਆਪਣੇ ਬੰਦਿਆਂ ਮਗਰ ਉਵੇਂ ਖੜੇ ਨਹੀਂ ਜਿਵੇਂ ਖੜਨਾ ਚਾਹੀਦਾ। ਜਿਹੜੇ ਸਾਡੇ ਲਈ ਗੱਲ ਕਰਦੇ ਆ, ਆਪਾਂ ਉਹਨਾਂ ਲਈ ਜਦੋਂ ਉਹ ਕੋਈ ਗੱਲਬਾਤ ਹੋ ਜਾਂਦੀ ਹੈ, ਕੋਈ ਪਰਚਾ ਹੋ ਗਿਆ, ਕੋਈ ਜੇਲ੍ਹ 'ਚ, ਤਾਂ ਆਪਾਂ ਚੁੱਪ ਹੋ ਜਾਂਦੇ। ਸਾਡਾ ਫਰਜ਼ ਬਣਦਾ ਵੀ ਅਸੀਂ ਘੱਟੋ ਘੱਟ ਜਦੋਂ ਮੈਂ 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 ਕਹਿੰਦਾ ਮੈਂ ਖੁੱਲ੍ਹਿਆ ਪਰ ਜਿਹਦੇ ਮਰਜ਼ੀ ਫੜ ਲੈਣਾ ਇਹ, ਮੈਂ ਭੱਜਦਾ ਨਹੀਂ, ਮੈਂ ਭੱਜਾਂ ਤਾਂ ਮੈਂ ਚੋਰ ਹੋਵਾਂ, ਜਾਂ ਮੈਂ ਕਿਸੇ ਨੂੰ ਧਮਕੀ ਦਿੱਤੀ ਹੋਵੇ ਤੈਨੂੰ ਮੈਂ ਸਾੜੂੰਗਾ, ਮੈਂ ਤੈਨੂੰ ਮਾਰੂੰਗਾ, ਫੜ ਲਓ। ਲੋਕਾਂ ਨੂੰ ਕਹਿਣਾ ਵੀ ਉਦੋਂ ਤੁਸੀਂ ਕਿੱਥੇ ਹੋਵੋਗੇ ਜਦੋਂ ਐਂ ਘਰਾਂ 'ਚ ਬੈਠਣਾ। ਹੁਣ ਮੈਂ ਇਹ ਤੋਂ ਇੱਕ ਪਾਣੀ ਵਾਲਾ ਮੁੱਦਾ, ਇੱਕ ਮੈਂ ਵੱਡਾ ਅਹਿਮ ਮੁੱਦਾ ਚੱਕਿਆ ਦਰਖਤਾਂ ਨੂੰ ਪੱਟਣ ਵਾਲਾ। ਸਰਕਾਰ ਬਣਾ ਰਹੀ ਹੈ ਜੀ ਵਣ ਮਹਾਉਤਸਵ, ਬੂਟੇ ਲਾਓ ਜੀ, ਮੁੱਖ ਮੰਤਰੀ ਸਾਹਿਬ ਅਪੀਲ ਕਰ ਰਹੇ ਨੇ। ਕੱਲ੍ਹ ਦੀ ਮੈਂ ਇੱਕ ਬਿਆਨ ਪੜ੍ਹਿਆ ਮੁੱਖ ਮੰਤਰੀ ਸਾਹਿਬ ਦਾ, ਕਹਿੰਦੇ ਜੀ ਹਰ ਇੱਕ ਖੇਤ ਦੇ ਵਿੱਚ ਮੋਟਰ ਤੇ ਚਾਰ ਰੁੱਖ ਲੱਗਣੇ ਚਾਹੀਦੇ ਆ, ਤੇ ਨਹੀਂ ਫਿਰ ਮੈਂ ਸਖਤੀ ਕਰੂੰ, ਮੈਂ ਕਾਨੂੰਨ ਬਣਾਊਂ। ਪੰਜਾਬ ਦੇ ਮੰਤਰੀ ਬੂਟੇ ਲਾਈ ਜਾਂਦੇ ਆ, ਐਮ ਐਲ ਏ ਦਰਖਤ ਲਾਈ ਜਾਂਦੇ ਆ, ਪਾਣੀ ਪਾਈ ਜਾਂਦੇ ਆ ਜੀ, ਫੋਟੋਆਂ ਖਿਚਾਈਆਂ ਜਾ ਰਹੀਆਂ, ਵੀਡੀਓ ਬਣਾਈਆਂ ਜਾ ਰਹੀਆਂ, ਦੇਖੋ ਜੀ ਮੰਤਰੀ ਦਰਖਤ ਲਾਉਂਦੇ ਫਿਰਦੇ ਆ। ਛੱਬੀ ਹਜ਼ਾਰ ਦਰਖਤ ਕੱਟਿਆ ਜਾ ਰਿਹਾ ਸਰਹੰਦ ਤੋਂ ਲੈ ਕੇ ਪਟਿਆਲਾ ਸੜਕ ਦੇ ਉੱਤੋਂ। ਮੈਂ ਉੱਥੇ ਵੀ ਜਾ ਕੇ ਖੜਾ, ਮੈਂ ਕਿਹਾ ਸੀ ਦਰਖਤ ਵੱਢਣ ਨਹੀਂ ਦੇਣੇ। ਐਨ ਜੀ ਟੀ ਨੇ ਪੰਜਾਬ ਸਰਕਾਰ ਨੂੰ ਦੋ ਵਾਰੀ ਨੋਟਿਸ ਕੀਤਾ ਬਾਈ ਆਰਡਰ ਵੀ ਤੁਸੀਂ ਜਿੰਨਾ ਚਿਰ ਪਾਸੇ ਜ਼ਮੀਨ ਨਹੀਂ ਐਕਵਾਇਰ ਕਰਦੇ ਉਨਾ ਚਿਰ ਰੁੱਖ ਨਹੀਂ ਪੱਟ ਸਕਦੇ, ਪਾਸੇ ਜ਼ਮੀਨ ਐਕਵਾਇਰ ਕਰੋ, ਇਹ ਰੁੱਖ ਲਾਉਣ ਦਾ ਪ੍ਰਬੰਧ ਕਰੋ, ਸੜਕ ਬਣਾ ਕੇ। ਛੋਟੇ ਰੁੱਖ ਨੇ ਜਿਹੜੇ ਉਹਨਾਂ ਨੂੰ ਟਰਾਂਸਪਲਾਂਟ ਕਰੋ, ਇੱਥੋਂ ਖੁੱਕ ਕੇ ਹੋਰ ਕਿਤੇ ਲਾਓ। ਇਹ ਦੋ ਹਦਾਇਤਾਂ ਐਨ ਜੀ ਟੀ ਨੇ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਪੰਜਾਬ ਸਰਕਾਰ ਨੂੰ ਕੀਤੀਆਂ ਨੇ। ਉਹਦੇ ਬਾਵਜੂਦ ਇਹਨਾਂ ਨੇ ਰੁੱਖ ਵੱਢਣੇ ਸ਼ੁਰੂ ਕਰਤੇ। ਉੱਥੇ ਲੋਕਾਂ 'ਚ ਪ੍ਰਚਾਰ ਕਰਤਾ ਵੀ ਲੱਖਾ ਜਾਂ ਇਹਨਾਂ ਦੀ ਜਿਹੜੀ ਟੀਮ ਹੈ, ਸਾਡੀ ਟੀਮ ਹੈ ਕਾਲੇ ਪਾਣੀਆਂ ਦਾ ਮੋਰਚਾ, ਟੀਮ ਬਣੀ ਕਾਲੇ ਪਾਣੀਆਂ ਨੂੰ ਲੈ ਕੇ ਜਾਂ ਹੋਰ ਮੁੱਦਿਆਂ ਨੂੰ ਪੰਜਾਬ ਨੂੰ ਲੈ ਕੇ। ਕੁਝ ਮੇਰੇ ਨਾਲ ਬਾਈ ਅਮਿਤੋਜ ਸਿੰਘ ਮਾਨ ਵਰਗੇ ਨੇ, ਸਾਡੇ ਡਾਕਟਰ ਬੈਂਸ ਵਰਗੇ ਨੇ, ਜਸਕੀਰਤ ਵਰਗੇ ਨੇ, ਇੰਜੀਨੀਅਰ ਟਾਈਪ ਬੰਦੇ, ਡਾਕਟਰ ਟਾਈਪ ਬੰਦੇ, ਕਪਿਲ ਅਰੋੜਾ ਜੀ ਨੇ। ਇਹ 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 ਕਹਿੰਦੇ ਜੀ ਇਹ ਟੀਮ ਵਿਕਾਸ ਦਾ ਵਿਰੋਧ ਕਰਦੀ ਹੈ, ਵੀ ਜੇ ਅਸੀਂ ਸੜਕਾਂ ਬਣਾਉਂਦੇ ਸਰਕਾਰ ਤਾਂ ਇਹ ਰੋਕਦੇ ਆ, ਅਸੀਂ ਸੜਕਾਂ ਨਹੀਂ ਰੋਕਦੇ। ਛੱਬੀ ਹਜ਼ਾਰ ਰੁੱਖ ਪੱਟੋਗੇ, ਪਾਸੇ ਜ਼ਮੀਨ ਨਹੀਂ ਐਕਵਾਇਰ ਕੀਤੀ, ਛੱਬੀ ਵੀ ਨਹੀਂ ਲੱਗਣੇ ਇੱਥੇ। ਜ਼ੀਰੋ ਪੁਆਇੰਟ ਬੱਤੀ ਜਿਹੜੀ ਐਵਰੇਜ ਆ ਫਤਿਹਗੜ੍ਹ ਸਾਹਿਬ ਦੇ ਵਿੱਚ ਰੁੱਖਾਂ ਦੀ ਹੈ, ਸਭ ਤੋਂ ਘੱਟ ਪੰਜਾਬ 'ਚ ਰੁੱਖ ਫਤਿਹਗੜ੍ਹ ਸਾਹਿਬ 'ਚ ਆ। ਆਪਾਂ ਐਤਕੀ ਜੀਭ ਨਿਕਲ ਗਈ ਪੰਜਾਬ ਦੇ ਲੋਕਾਂ ਦੀ ਵੀ ਮੀਂਹ ਨਹੀਂ ਪਿਆ, ਤੇ ਰੁੱਖ ਵੱਢੋਗੇ ਮੀਂਹ ਕਿੱਥੋਂ ਪੈਣਗੇ? ਇੱਕ ਪਾਸੇ ਸਰਕਾਰ ਡਰਾਮਾ ਕਰਦੀ ਹੈ ਵੀ ਰੁੱਖ ਲਾਓ ਅਸੀਂ ਕਾਨੂੰਨ ਬਣਾ ਰਹੇ, ਦੂਜੇ ਪਾਸੇ ਉਹੀ ਸਰਕਾਰ ਛੱਬੀ ਹਜ਼ਾਰ ਰੁੱਖ ਵੱਢ ਰਹੀ ਹੈ। ਅਸੀਂ ਕਹਿੰਦੇ ਹਾਂ ਸੜਕ ਨੂੰ ਉਵੇਂ ਹੀ ਰਹਿਣ ਦਿਓ, ਬਰਾਬਰ ਜ਼ਮੀਨ ਐਕਵਾਇਰ ਕਰਕੇ ਸੜਕ ਹੀ ਹੋਰ ਬਣਾ ਲਓ, ਜਾਂ ਰੁੱਖ ਉਹਨਾਂ ਜ਼ਮੀਨ ਐਕਵਾਇਰ ਕਰਕੇ ਰੁੱਖ ਪਾਸੇ ਲਾ ਕੇ ਸੜਕ ਚੌੜੀ ਕਰ ਲਓ, ਕੋਈ ਨਹੀਂ ਰੋਕਦਾ। ਸੜਕਾਂ ਚੌੜੀਆਂ ਹੋਣ ਦੀਆਂ ਹੋਣੀਆਂ ਚਾਹੀਦੀਆਂ। ਹੁਣ ਆਹ ਜਿੰਨੀਆਂ ਨੈਸ਼ਨਲ ਹਾਈਵੇ ਅਥਾਰਟੀ ਨੇ ਆਪਣੇ ਬਠਿੰਡੋਂ ਜੀਰਕਪੁਰ ਸੜਕ ਜਾਂਦੀ ਆ, ਬਠਿੰਡੋਂ ਅੰਮ੍ਰਿਤਸਰ ਜਾਂਦੀ ਆ, ਦੋਨਾਂ ਪਾਸਿਆਂ ਦੇ ਰੁੱਖ ਲਾਏ ਆ ਉਹਨਾਂ ਨੇ, ਜ਼ਮੀਨ ਐਕਵਾਇਰ ਕੀਤੀ ਆ ਪਹਿਲਾਂ। ਉਹ ਇਹ ਇਹਨਾਂ ਨੂੰ ਪਤਾ ਵੀ ਇਹ ਜਿਹੜੇ ਮੁੱਦੇ ਚੱਕ ਰਿਹਾ, ਇਹਨਾਂ ਮੁੱਦਿਆਂ ਦੇ ਵਿੱਚ ਜ਼ਿਆਦਾ ਧਿਆਨ ਭਟਕਾ ਦਿਓ, ਇੱਧਰ ਉਲਝਾ ਦਿਓ ਆਪੇ। ਹੁਣ ਮੰਨ ਲਓ ਉਲਝਣ ਵਾਲੀ ਗੱਲ ਹੈ, ਜੇ ਕੱਲ੍ਹ ਨੂੰ ਐਫ ਆਈ ਆਰ ਦਿੰਦੇ ਆ ਤਾਂ ਮੈਂ ਤਾਂ ਉਲਝਦਾ, ਸੰਘਰਸ਼ ਕਰਨਾ ਪਊਗਾ ਵੀ ਇਸ ਤਰੀਕੇ ਨਾਲ ਜਾਂ ਉਲਝਾਈ ਰੱਖੋ ਜਾਂ ਇੱਕ ਵਾਰੀ ਨੂੰ ਬੰਦ ਕਰ ਦਿਓ। ਯਾਨੀ ਹਰ ਹਥਕੰਡਾ ਸਰਕਾਰ ਅਪਣਾ ਰਹੀ ਵੀ ਇਹਦੀ ਆਵਾਜ਼ ਕਿਵੇਂ ਬੰਦ ਕਰਨੀ।
ਤੁਸੀਂ ਕੋਰਟ ਜਾਓਗੇ ਹੁਣ?
ਮੈਂ ਕੋਰਟ ਵੀ ਜਾਊਂਗਾ ਤੇ ਮੈਂ ਆਹ ਜਿਹੜੇ ਚੈਨਲਾਂ ਦੇ ਖਿਲਾਫ ਵੀ ਜਾਊਂਗਾ, ਮਾਨਹਾਨੀ ਦੇ ਵੀ।
ਠੀਕ।
ਯਾਰ ਘੱਟੋ ਘੱਟ ਤੁਸੀਂ ਮੇਰਾ ਪੱਖ ਜਾਣਿਆ, ਤੁਸੀਂ ਖਬਰ ਚਲਾਤੀ, ਮੈਨੂੰ ਭੂ ਮਾਫੀਆ ਨਾਲ ਜੋੜ ਰਹੇ ਹੋ, ਮੈਨੂੰ ਇੱਕ ਇਹ ਬਣਾ ਰਹੇ ਹੋ ਵੀ ਲੱਖਾ ਉੱਤੇ ਅੱਗ ਲਾਉਣ ਆ ਗਿਆ ਕਿਸੇ ਦੇ। ਤਾਂ ਮੈਂ ਇਹ ਇਹ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ, ਸਭ ਤੋਂ ਵੱਡੀ ਅਦਾਲਤ ਮੈਂ ਲੋਕਾਂ ਨੂੰ ਮੰਨਦਾ। ਜਿੱਥੇ ਲੋਕ ਨੇ, ਲੋਕ ਲਹਿਰਾਂ ਬਣਦੀਆਂ ਨੇ, ਲੋਕ ਖੜਦੇ ਨੇ, ਉੱਥੇ ਸਰਕਾਰਾਂ ਪਿੱਛੇ ਹਟਦੀਆਂ ਨੇ। ਪਹਿਲਾਂ ਵੀ ਮੇਰਾ ਪਰਚਾ, ਜੇ ਨਾ ਲੋਕ ਖੜਦੇ ਤਾਂ ਮੈਨੂੰ ਚੱਕ ਕੇ ਬਣਾ ਕੇ ਐਨ ਡੀ ਪੀ ਐਸ ਸਮਗਲਰ ਅੰਦਰ ਦੇ ਦਿੰਦੇ। ਅੱਜ ਵੀ ਉਹੀ ਕੁਝ ਕਰ ਰਹੇ ਨੇ। ਹੁਣ ਨਵੀਂ ਕਹਾਣੀ, ਹੁਣ ਇਹ ਪਤਾ ਨਹੀਂ ਧਾਰਾ ਕਿਹੜੀ ਲਾਉਣਗੇ ਵੀ ਕਿਸੇ ਨੂੰ ਮਾਰਨ ਆ ਗਿਆ, ਸਾੜਨ ਆ ਗਿਆ, ਅੱਗ ਲਾਉਣ ਆ ਗਿਆ, ਖਬਰਾਂ ਕੀ ਕਹਾਣੀ ਬਣਾਉਣੀ ਇਹਨਾਂ ਨੇ।
ਤੁਸੀਂ ਪਿਛਲੇ ਦਿਨੀ ਕੋਈ ਕਿਸੇ ਸੜਕ ਨੂੰ ਲੈ ਕੇ ਕੋਈ ਸੰਘਰਸ਼ ਕੀਤਾ ਹੋਵੇ ਜਿਹਦੇ ਨਾਲ ਜੋੜਿਆ ਜਾ ਰਿਹਾ ਹੋਵੇ?
ਸੜਕਾਂ ਤੇ ਮੈਂ ਰੋਜ਼ ਫਿਰਦਾ, ਸੜਕਾਂ ਦੇ ਮਸਲਿਆਂ ਤੇ ਤਾਂ ਮੈਂ ਰੋਜ਼ ਲੜ ਰਿਹਾ। ਮੈਂ ਤਾਂ ਇਹ ਵੀ ਕਹਿ ਰਿਹਾ ਲੋਕਾਂ ਨੂੰ ਵੀ ਸਾਨੂੰ ਜ਼ਮੀਨਾਂ ਨਹੀਂ ਵੇਚਣੀਆਂ ਚਾਹੀਦੀਆਂ ਜਿਹੜੀਆਂ ਅਸੀਂ ਜ਼ਮੀਨਾਂ ਵੇਚ ਰਹੇ ਹਾਂ। ਤੁਹਾਨੂੰ ਮੈਂ ਇੱਕ ਆਪਣੇ ਭੋਗੜਾ ਪਿੰਡ ਹੈ, ਸਵਾ ਸੌ ਏਕੜ ਦੇ ਵਿੱਚ ਕਲੋਨੀ ਕੱਟੀ ਜਾ ਰਹੀ ਹੈ। ਉੱਥੇ ਕਲੋਨੀ ਦੇ ਵਿੱਚ ਕਿਸੇ ਨੇ ਦੋ ਕਰੋੜ ਰੁਪਈਆ ਲਾਇਆ, ਕਿਸੇ ਨੇ ਢਾਈ ਲਾਇਆ, ਕਿਸੇ ਨੇ ਡੇਢ ਲਾਇਆ, ਕੋਠੀਆਂ ਪਾਈਆਂ ਲੋਕਾਂ ਨੇ ਬਹੁਤ ਸ਼ਾਨਦਾਰ, ਉਹ ਵਿੱਚ ਹੀ ਢਾਈਆਂ ਜਾ ਰਹੀਆਂ ਨੇ। ਕਿਸੇ ਨੇ ਪੰਜਾਹ ਲੱਖ ਦਾ ਕਿੱਲਾ ਵੇਚਿਆ, ਕਿਸੇ ਨੇ ਡੇਢ ਕਰੋੜ ਦਾ ਵੇਚਿਆ, ਕਿਸੇ ਨੇ ਢਾਈ ਕਰੋੜ ਦਾ ਵੇਚਿਆ। ਉੱਥੇ ਕੋਈ ਰੌਲਾ ਪੈ ਗਿਆ ਤੇ ਮੈਂ ਉਹਨਾਂ ਬੰਦਿਆਂ ਕੋਲੇ ਵਗ ਗਿਆ। ਉਹ ਪਰਿਵਾਰਾਂ ਦੇ ਮੈਨੂੰ ਦੱਸਣ ਲੱਗ ਗਏ, ਪਰਿਵਾਰ ਇਕੱਠੇ ਹੋ ਕੇ ਕਹਿੰਦੇ ਬਾਈ ਅਸੀਂ ਝੋਲੇ ਭਰੀ ਫਿਰਦੇ ਹਾਂ, ਬੈਗ ਭਰੀ ਫਿਰਦੇ ਹਾਂ ਪੈਸਿਆਂ ਦੇ ਇੱਥੋਂ ਜ਼ਮੀਨਾਂ ਵੇਚ ਕੇ, ਤੇ ਗਾਹਾਂ ਜ਼ਮੀਨ ਨਹੀਂ ਮਿਲਦੀ। ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਜਿਹੜੀਆਂ ਕਲੋਨੀਆਂ ਬਣ ਰਹੀਆਂ ਨੇ, ਇਹ ਕਲੋਨੀਆਂ ਦੇ ਉੱਤੇ ਵੀ ਪਾਬੰਦੀ ਲੱਗਣੀ ਚਾਹੀਦੀ। ਕਲੋਨੀਆਂ ਸਾਡੀਆਂ ਜ਼ਰਖੇਜ਼ ਜ਼ਮੀਨਾਂ ਨੂੰ ਖਾ ਰਹੀਆਂ ਨੇ, ਸਾਡੀਆਂ ਉਪਜਾਊ ਜ਼ਮੀਨਾਂ ਨੂੰ ਖਾ ਰਹੀਆਂ ਨੇ। ਹਜ਼ਾਰਾਂ ਏਕੜ ਪੈਲੀ ਕਲੋਨੀਆਂ 'ਚ ਰੁਕ ਰਹੀ ਹੈ। ਤੁਸੀਂ ਇਹ ਹਿਸਾਬ ਲਾਓ, ਬਠਿੰਡਾ ਇੱਧਰੋਂ ਜੁੜ ਚੱਲਿਆ ਡੱਬਵਾਲੀ ਦੇ ਨਾਲ, ਇੱਧਰੋਂ ਮੁਕਤਸਰ, ਇੱਧਰੋਂ ਗੋਨੇਆਣਾ, ਆ ਭੁੱਚੋ ਰੁਕ ਗਿਆ, ਗੱਲ ਕਰ ਛਾਉਣੀ ਆ ਗਈ ਵਿਚਾਲੇ, ਤੇ ਗਾਂਹ ਚੱਲ ਪੋ ਬਰਨਾਲਾ ਆ ਗਿਆ ਉਰੇ ਨੂੰ, ਤੇ ਪਰੇ ਨੂੰ ਲੱਗ ਗਿਆ ਸੰਗਰੂਰ ਨਾਲ। ਸਾਰੇ ਸ਼ਹਿਰਾਂ ਨੇ ਐਂ ਜੁੜ ਜਾਣਾ। ਕਿੰਨੀ ਕੁ ਜ਼ਮੀਨ ਆ ਪੰਜਾਬ ਕੋਲੇ? ਪੱਚੀ ਹਜ਼ਾਰ ਏਕੜ ਪੈਲੀ ਪੰਜਾਬ ਦੀ, ਜਿਹੜੀਆਂ ਸੜਕਾਂ ਬਣੀਆਂ ਉਹ 'ਚ ਰੁਕ ਗਈ। ਸੋ ਇਹ ਇਹਨੂੰ ਇਹ ਵਿਕਾਸ ਕਹਿ ਰਹੇ ਆ, ਵਿਕਾਸ ਨਹੀਂ ਕਹਿੰਦਾ ਮੈਂ, ਤਬਾਹੀ ਹੈ ਪੰਜਾਬ ਦੀ, ਵਿਨਾਸ਼ ਆ ਪੰਜਾਬ। ਸੋ ਮੈਂ ਇਹਨਾਂ ਮੁੱਦਿਆਂ ਨੂੰ ਲੈ ਕੇ ਰੋਜ਼ ਹੀ ਬੋਲਦਾ, ਰੋਜ਼ ਹੀ ਲੋਕਾਂ ਨੂੰ ਜਾਗਰੂਕ ਕਰਦਾ। ਇਹ ਚ ਉਹਨਾਂ ਨੂੰ ਲੱਗਦਾ ਵੀ ਇਹ ਬੰਦਾ ਰਹਿ ਗਿਆ, ਇਹਨੂੰ ਦੱਬ ਦਿਓ। ਤਾਂ ਮੈਂ ਲੋਕਾਂ ਨੂੰ ਕਹਿਣਾ ਭਰਾਵੋ, ਹੁਣ ਮੈਂ ਆਉਣ ਵਾਲੇ ਸਮੇਂ 'ਚ ਦੇਖਦਾ ਵੀ ਇਹ ਕੀ ਪਰਚਾ ਕਰਦੇ ਆ, ਕਾਹਦਾ ਕਰਦੇ ਆ। ਆ ਚੱਲ ਪਈ ਖਬਰ, ਹੁਣ ਪਤਾ ਲੱਗ ਜੂਗਾ। ਮੈਂ ਪਤਾ ਵੀ ਕਰਾਇਆ, ਦੱਸ ਨਹੀਂ ਰਿਹਾ ਕੋਈ, ਕਹਿ ਰਹੇ ਪਤਾ ਨਹੀਂ ਜਾਂਦਾ ਹੋਇਆ ਕਿ ਨਹੀਂ ਹੋਇਆ। ਹੁਣ ਜੇ ਡੀਜੀਪੀ ਨੂੰ ਗ੍ਰਹਿ ਮੰਤਰਾਲੇ ਵੱਲੋਂ ਕੋਈ ਨਿਰਦੇਸ਼ ਆਇਆ ਵੀ ਐਫ ਆਈ ਆਰ ਕਰੋ ਤੇ ਆ ਖਬਰਾਂ ਚੱਲ ਪਈਆਂ, ਤਾਂ ਕੋਈ ਨਾ ਕੋਈ ਤਾਂ ਇਹ 'ਚ ਕਹਾਣੀ ਹੈਗੀ ਹੈ। ਸੋ ਮੇਰੀ ਲੋਕਾਂ ਨੂੰ ਅਪੀਲ ਆ ਵੀ ਜਦੋਂ ਭਰਾਵੋ ਤੁਹਾਨੂੰ ਸੱਦਾ ਦਊਂਗਾ, ਹੋਕਾ ਮਾਰੂੰਗਾ, ਉਦੋਂ ਪੈਰ ਜੁੱਤੀ ਨਾ ਪਾਇਓ, ਤੇ ਮੈਂ ਤੁਹਾਡੇ ਖਾਤਰ, ਮੈਂ ਪੰਜਾਬ ਖਾਤਰ ਅਖੀਰਲੇ ਸਾਹ ਤੱਕ ਲੜਦਾ ਰਹਾਂ।
ਤੁਸੀਂ ਗ੍ਰਹਿ ਵਿਭਾਗ ਦੀ ਗੱਲ ਕਰ ਰਹੇ ਹੋ, ਪਰ ਦੋਸ਼ ਤੁਸੀਂ ਸਟੇਟ ਤੇ ਲਾ ਰਹੇ ਹੋ।
ਪੰਜਾਬ ਗ੍ਰਹਿ ਵਿਭਾਗ ਦੀ ਗੱਲ ਕਰ ਰਹੇ ਹਾਂ, ਪੰਜਾਬ ਦੀ।
ਪੰਜਾਬ ਗ੍ਰਹਿ ਵਿਭਾਗ। ਠੀਕ।